ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਅੱਜ ਤਰੀਕ ਹੈਗੀ ਆ ਅਠਾਈ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਤੇ ਇੱਕ ਤਾਜੀ ਦਿਖਾਵਾਂਗੇ, ਇੱਕ ਤੋਕੜ ਗੱਬਣ ਦਿਖਾਵਾਂਗੇ, ਦੋ ਝੋਟੀਆਂ ਦਿਖਾਵਾਂਗੇ ਸੱਜਣੋ। ਲੈ ਸੱਜਣੋ, ਪਹਿਲੀ ਝੋਟੀ ਦਿਖਾਉਣੇ ਆ। ਲੈ ਮਾਰ ਦੇ ਜੀ ਫੇਸ ਕੁਆਲਿਟੀ ਤੇ ਕੈਮਰਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਬਿਲਕੁਲ ਕੁੰਡੀ, ਛੋਟਾ ਸਿੰਗ, ਕੱਦ ਕਾਠ ਵੀ ਵਧੀਆ, ਮੋਢਿਆਂ ਬਰਾਬਰ ਆਉਂਦਾ, ਪਿੱਠ ਪੁੜਾ ਵੀ ਚੰਗਾ ਸੱਜਣੋ। ਚੋਈ ਹੋਈ ਦੀ ਵੀਡੀਓ ਅੱਗੇ ਪਾਸ ਕਰਕੇ ਲਿਆਉਂਦੀ ਆ ਸ਼ਾਮ ਨੂੰ ਚੋ ਕੇ। ਕੱਲਾ ਕੱਲਾ ਮੁੱਠੀ ਵਾਲਾ ਥਣ ਆ, ਥਣ ਹਵਾਨੇ ਦੀ ਸਾਫ ਆ ਤੇ ਪਿੱਠ ਪੁੜੇ ਦੀ ਚੰਗੀ ਆ, ਖੜਮੇ ਪੁੜੇ ਵਾਲੀ ਆ ਸੱਜਣੋ। ਕੱਦ ਕਾਠ ਮੋਢਿਆਂ ਬਰਾਬਰ ਆਉਂਦਾ, ਥੋੜੀ ਮਿਲਦਾ ਮੋਢਿਆਂ ਤੋਂ, ਚੰਗੀ ਜਾਤ ਕੁਆਲਿਟੀ ਦੀ ਝੋਟੀ ਆ ਤੇ ਕੱਟੂ ਹੈ ਨੀਗਾ ਤੇ ਤਿੰਨ ਮਹੀਨਿਆਂ ਦੀ ਗੱਬਣ, ਅੱਠ ਲੀਟਰ ਦੁੱਧ ਆ, ਦੋਏ ਡੰਗ ਪਹਾੜੇ ਤੇ ਠੰਡੀ ਸੀਲ ਮਿਲਦੀ ਆ ਤੇ ਦੋ ਡੰਗ ਚੋਵੇ ਵੀਰ ਸੱਜਣ, ਚਾਰ ਡੰਗ ਚੋਵੇ, ਅੱਠ ਲੀਟਰ ਦੁੱਧ ਆ। ਇਹਦਾ ਸੱਜਣੋ ਤਾਜੀ ਨੇ ਇਹਨੇ ਦੁੱਧ ਪਾਇਆ, ਭਲੂਣ ਝੋਟੀ ਨੇ ਤੇਰਾਂ ਲੀਟਰ ਦੁੱਧ ਪਾਇਆ ਭਲੂਣ ਨੇ, ਚੰਗੀ ਜਾਤ ਕੁਆਲਿਟੀ ਦੀ ਆ ਸੱਜਣੋ। ਤੇ ਇਹਦਾ ਮੁੱਲ ਬਾੜੀ ਆਪਾਂ ਕਰਦੇ ਆ ਇੱਕ ਲੱਖ ਪੰਜ ਲੱਖ ਦੀ ਦੇ ਦਾਂਗੇ, ਲੱਖ ਚ ਮਾਣ ਤਾਨ ਕਰ ਦਾਂਗੇ ਜਿਹੜਾ ਵੀ ਵੀਰ ਸੱਜਣ ਆਪਣਾ YouTube channel ਦੇਖ ਕੇ ਆਊਗਾ। ਤੇ ਅੱਗੇ ਝੋਟੀ ਦਿਖਾਉਣੇ ਆ, ਤਾਜੀ ਸੂਈ ਆ ਝੋਟੀ ਸੱਜਣੋ, ਲੈ ਦੇਖ ਸਕਦੇ ਹੋ, ਚੋ ਰਹੇ ਨੇ ਸੱਜਣੋ ਝੋਟੀ ਨੂੰ, ਕੱਦ ਕਾਠ ਵਧੀਆ, ਮੋਢਿਆਂ ਬਰਾਬਰ ਹੈ ਸੱਜਣੋ, ਦੇਖ ਸਕਦੇ ਹੋ। ਤੇ ਦਸ ਲੀਟਰ ਦੁੱਧ ਆ ਇਸ ਟਾਈਮ। ਤੇ ਇਹਦਾ ਕੱਟਰੂ ਆ ਠੰਡਾ ਹੁਣ, ਅਹ ਹਨੇਰੀ ਆ ਗਈ ਤੇ ਜਦੋਂ ਮੀਂਹ ਪਿਆ ਉਦੋਂ ਮਰ ਗਿਆ ਕੱਟਰੂ। ਤੇ ਚਵਾਈ ਚ ਵੀ ਡੇਢ ਲੱਖ ਵਾਲੀ ਵੀ ਮਾਫ ਕਰਦੀ ਆ। ਦੁੱਧ ਦੇਖ ਸਕਦੇ ਹੋ ਸੱਜਣੋ, ਹਜੇ ਰਹਿੰਦੀ ਆ ਧਾਰ, ਦਸ ਲੀਟਰ ਦੁੱਧ ਪੂਰਾ ਦੋਏ ਡੰਗਾਂ ਦਾ। ਕੱਦ ਕਾਠ ਮੋਢਿਆਂ ਬਰਾਬਰ ਆ, ਮੋਢਿਆਂ ਤੋਂ ਟੱਪਦੀ ਆ ਸੱਜਣੋ। ਸਿੰਗ ਦਾਤੀ ਸਿੰਗੇ ਨੇ, ਫੇਸ ਕੁਆਲਿਟੀ ਦਿਖਾ ਲਈ ਜੀ ਮੈਨੂੰ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਸੱਜਣੋ, ਬਿਲਕੁਲ ਤਾਜ਼ੀ ਆ, ਆਪਣੇ ਕੈਮਰੇ ਲੱਗੇ ਹੋਏ ਨੇ, ਬਿਲਕੁਲ ਚਾਹੇ ਚੈੱਕ ਕਰ ਲੈ। ਕੱਟੂ ਚਾਰ ਪੰਜ ਦਿਨ ਹੋ ਗਏ ਕੱਟੂ ਮਰੇ ਨੂੰ, ਪੱਚੀ ਦਿਨਾਂ ਦੀ ਸੂਈ ਹੋਈ ਆ, ਦਸ ਲੀਟਰ ਦੁੱਧ ਆ। ਤੇ ਆਪਾਂ ਇਹਦਾ ਮੁੱਲ ਬਾੜੀ ਕਰਦੇ ਆ ਪਚਾਸੀ ਹਜ਼ਾਰ, ਅੱਸੀ ਦੇ ਦਾਂਗੇ, ਅੱਸੀ ਚੋਂ ਮਾਣ ਤਾਨ ਕਰ ਦਾਂਗੇ ਜਿਹੜਾ ਵੀ ਵੀਰ ਸੱਜਣਾ ਆਪਣਾ YouTube channel ਦੇਖ ਕੇ ਆਊਗਾ। ਦਸ ਲੀਟਰ ਦੁੱਧ ਚਵਾ ਕੇ ਦੋ ਟਾਈਮ ਪਹਾੜ ਤੇ ਖੜਦੇ ਆ, ਦੋ ਟਾਈਮ ਚੋਵੇ ਵੀਰ ਸੱਜਣ, ਚਾਰ ਟਾਈਮ ਚੋਵੇ, ਠੰਡੀ ਸੀਲ ਆ। ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ। ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।